ਬਈ ਕਿਸਾਨ ਦੋਸਤੋ, ਕਣਕ ਦੀ ਫਸਲ ਦਾ ਕੰਮ ਹੁਣ ਤਕਰੀਬਨ ਖਤਮ ਹੋ ਗਿਆ। ਕਣਕ ਆਪਾਂ ਘਰ ਦੇ ਵਾਸਤੇ ਜਿਹੜੀ ਜ਼ਰੂਰਤ ਹੁੰਦੀ ਆ, ਉਹਨੂੰ ਆਪਾਂ ਢੋਲ ਦੇ ਵਿੱਚ ਸਟੋਰ ਕਰਕੇ ਰੱਖ ਲੈਂਦੇ ਹਾਂ। ਖਾਣ ਦੇ ਵਾਸਤੇ ਆਪਾਂ ਨੂੰ ਲੋੜ ਹੈ ਜਾਂ ਪਸ਼ੂਆਂ ਦੇ ਵਾਸਤੇ ਜ਼ਰੂਰਤ ਪੈਂਦੀ ਆ, ਜਾਂ ਫਿਰ ਆਪਾਂ ਬੀਜ ਦੇ ਵਾਸਤੇ ਕਣਕ ਦੀ ਆਪਾਂ ਨੂੰ ਲੋੜ ਹੁੰਦੀ ਆ ਇਹਨੂੰ, ਤਾਂ ਉਹ ਖਰਾਬ ਨਾ ਹੋਵੇ, ਢੋਲਾਂ ਦੇ ਵਿੱਚ ਸਟੋਰ ਕਰ ਲੈਂਦੇ ਹਾਂ ਉਹਨੂੰ। ਤੇ ਕਈ ਵਾਰੀ ਉਹਨੂੰ ਸੁਸਰੀ ਵਗੈਰਾ ਲੱਗ ਜਾਂਦੀ ਆ, ਉਹ ਤੋਂ ਬਚਾਅ ਦੇ ਵਾਸਤੇ ਉਹਦੇ ਵਿੱਚ ਫਿਰ ਆਪਾਂ ਜਿਹੜੀ ਸਲਫਾਸ ਦੀ ਗੋਲੀ, ਅਲਮੀਨੀਅਮ ਫਾਸਫਾਈਡ ਹੁੰਦਾ, ਉਹ ਆਪਾਂ ਵਰਤਦੇ ਹਾਂ। ਜ਼ਿਆਦਾਤਰ ਜ਼ਿਮੀਂਦਾਰ ਉਹਨੂੰ ਕਣਕ ਵਾਲੀਆਂ ਗੋਲੀਆਂ ਕਹਿ ਕੇ ਜਾਣਦੇ ਨੇ। ਤੇ ਉਹ ਜਿਹੜੀ ਦਵਾਈ ਢੋਲ ਦੇ ਵਿੱਚ ਆਪਾਂ ਧਰ ਦਿੰਦੇ ਹਾਂ, ਉਹ ਇੱਕ ਗੈਸ ਵਾਲੀ ਦਵਾਈ ਹੁੰਦੀ ਆ, ਉਹ ਚੋਂ ਗੈਸ ਨਿਕਲਦੀ ਆ। ਢੋਲ ਨੂੰ ਆਪਾਂ ਉੱਪਰੋਂ ਥੱਲੇ ਬੰਦ ਕਰਕੇ ਉਹਦੇ ਵਿੱਚ ਦਵਾਈ ਧਰ ਦੇਣਾ, ਜੇ ਕੋਈ ਸੁਸਰੀ ਵਗੈਰਾ ਲੱਗ ਜਾਂਦੀ ਆ ਤਾਂ ਉਹ ਸਾਰੀ ਖਤਮ ਹੋ ਜਾਂਦੀ ਆ। ਜਿਹੜੀ ਕਣਕ ਆਪਾਂ ਬੀਜ ਦੇ ਵਾਸਤੇ ਵਰਤਣੀ ਆ, ਉਹਦੇ ਵਾਸਤੇ ਤਾਂ ਕੋਈ ਪ੍ਰੋਬਲਮ ਨਹੀਂ, ਉਹ ਤਾਂ ਆਪਾਂ ਵਰਤ ਸਕਦੇ ਹਾਂ, ਉਹਨੂੰ ਇਹ ਗੋਲੀ ਦੇ ਨਾਲ ਕੋਈ ਪ੍ਰੋਬਲਮ ਨਹੀਂ। ਪਰ ਜਿਹੜੀ ਕਣਕ ਆਪਾਂ ਖਾਣ ਦੇ ਵਾਸਤੇ ਵਰਤਣੀ ਹੈ, ਬਹੁਤ ਸਾਰੇ ਜ਼ਿਮੀਂਦਾਰ ਸੋਚਦੇ ਨੇ ਵੀ ਜ਼ਹਿਰ ਵਾਲੀ ਗੱਲ ਹੈ ਉਹ, ਤੇ ਉਹ ਆਪਾਂ ਖਾਣ ਦੇ ਵਾਸਤੇ ਜਿਹੜੀ ਕਣਕ ਵਰਤਣੀ ਆ ਉਹਦੇ 'ਚ ਉਹ ਨਾ ਪਾਈ ਜਾਵੇ। ਤੇ ਜਿਹੜੀ ਸੁਸਰੀ ਵਗੈਰਾ ਫਿਰ ਹੋਰ ਤਰੀਕੇ ਨਾਲ ਕਿਵੇਂ ਆਪਾਂ ਕਾਬੂ ਕਰ ਸਕਦੇ ਹਾਂ, ਇਹਦੇ ਬਾਰੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ, ਕਿਉਂਕਿ ਹੋਰ ਵੀ ਦੋ ਤਿੰਨ ਨੁਕਤੇ ਹੈਗੇ ਜਿਨ੍ਹਾਂ ਦੇ ਨਾਲ ਆਪਾਂ ਵਰਤ ਕੇ, ਦੇਸੀ ਨੁਕਤੇ ਨੇ ਜਿਹੜੇ ਆਪਾਂ ਆਪਣੀ ਕਣਕ ਸਟੋਰ ਕਰਨ ਵੇਲੇ ਜੇ ਵਰਤਾਂਗੇ ਤਾਂ ਕਣਕ ਜਿਹੜੀ ਨੂੰ ਆਪਣੇ ਕੋਈ ਕੀੜਾ ਮਕੌੜਾ ਸੁਸਰੀ ਵਗੈਰਾ ਨਹੀਂ ਲੱਗਦੀ, ਬਿਲਕੁਲ ਜਿਹੋ ਜਿਹੀ ਪਾਵਾਂਗੇ ਉਹੋ ਜਿਹੀ ਕੱਢ ਲਾਂਗੇ। ਤੇ ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ, ਕਿਉਂਕਿ ਹੁਣ ਜ਼ਿਆਦਾਤਰ ਜ਼ਿਮੀਂਦਾਰ ਕਣਕ ਸਟੋਰ ਕਰ ਰਹੇ ਨੇ, ਇਸ ਵੇਲੇ ਜ਼ਰੂਰਤ ਆ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜਿਹੜੀ ਕਣਕ ਹੁਣ ਆਪਾਂ ਢੋਲ ਦੇ ਵਿੱਚ ਸਟੋਰ ਕਰਦੇ ਹਾਂ, ਜੇ ਆਪਾਂ ਬਿਜਾਈ ਦੇ ਵਾਸਤੇ ਰੱਖ ਰਹੇ ਹਾਂ, ਬੀਜ ਦੇ ਵਾਸਤੇ ਕੋਈ ਕਣਕ ਦਾ ਢੋਲ ਭਰਿਆ, ਉਹਦੇ ਵਿੱਚ ਤਾਂ ਆਪਾਂ ਸਲਫਾਸ ਵਾਲੀਆਂ ਗੋਲੀਆਂ ਰੱਖ ਸਕਦੇ ਹਾਂ, ਅਲਮੀਨੀਅਮ ਫਾਸਫਾਈਡ ਆ ਜਿਹੜੀ ਉਹ ਰੱਖ ਦਿਓ, ਉੱਪਰੋਂ ਥੱਲੇ ਬੰਦ ਕਰ ਦਿਓ, ਕੋਈ ਡਰ ਨਹੀਂ। ਪਰ ਜਿਹੜੀ ਕਣਕ ਆਪਾਂ ਪਸ਼ੂਆਂ ਦੇ ਵਾਸਤੇ ਵਰਤਣੀ ਹੈ ਜਾਂ ਆਪਣੇ ਖਾਣ ਦੇ ਵਾਸਤੇ ਵਰਤਣੀ ਹੈ, ਉਹਦੇ ਵਾਸਤੇ ਆਪਣੇ ਕੋਲੇ ਦੂਸਰਾ ਜੇ ਅਲਟਰਨੇਟਿਵ ਹੈਗਾ ਤਾਂ ਫਿਰ ਆਪਾਂ ਨੂੰ ਸਲਫਾਸ ਦੀਆਂ ਗੋਲੀਆਂ ਨਹੀਂ ਵਰਤਣੀਆਂ ਚਾਹੀਦੀਆਂ। ਉਹ ਕੀ ਅਲਟਰਨੇਟਿਵ ਹੋ ਸਕਦਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਕਣਕ ਆਪਣੀ ਖਰਾਬ ਨਾ ਹੋਵੇ। ਕੁਝ ਇੱਕ ਦੋ ਨੁਕਤੇ ਨੇ, ਜੇ ਆਪਾਂ ਉਹਨਾਂ ਨੂੰ ਵਰਤਾਂਗੇ, ਇਨ ਬਿਨ ਲਾਗੂ ਕਰਾਂਗੇ ਤਾਂ ਕਣਕ ਨੂੰ ਦਾ ਇੱਕ ਦਾਣਾ ਵੀ ਖਰਾਬ ਨਹੀਂ ਹੁੰਦਾ ਤੇ ਨਾ ਹੀ ਉਹਦੇ ਵਿੱਚ ਕੋਈ ਜਿਹੜਾ ਕੀੜਾ ਮਕੌੜਾ ਸੁਸਰੀ ਵਗੈਰਾ ਜਿਹੜੀ ਲੱਗੇ। ਸੋ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਇਹ ਆ ਵੀ ਕਣਕ ਆਪਣੀ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ। ਕਈ ਵਾਰੀ ਜ਼ਿਮੀਂਦਾਰ ਕੀ ਕਰਦੇ ਆ, ਜਿਹੜੇ ਖੇਤ ਦੇ ਵਿੱਚ ਕਈ ਵਾਰੀ ਕਣਕ ਨਾ ਨਰਮ ਹੀ ਆਪਾਂ ਕਈ ਵਾਰੀ ਵੱਢ ਲਿਆ, ਕਿਤੇ ਵਿੱਘਾ ਡੇਢ ਵਿੱਘਾ ਥਾਂ ਆਪਣਾ ਪਿੱਛੋਂ ਰਹਿ ਗਿਆ, ਆਪਾਂ ਕਹਿੰਦੇ ਚੱਲ ਘਰ ਦੇ ਵਿੱਚ ਰੱਖਣੀ ਆ, ਇਹਨੂੰ ਵੱਢ ਲਓ, ਘਰੇ ਲੈ ਚੱਲਦੇ ਆ, ਸੁਕਾ ਲਵਾਂਗੇ। ਉਹਨੂੰ ਆਪਾਂ 8-10 ਦਿਨ ਸੁਕਾ ਵੀ ਲੈਂਦੇ ਹਾਂ, ਪਰ ਉਹਦੇ ਵਿੱਚੋਂ ਮੋਇਸਚਰ ਨਹੀਂ ਜਾਂਦਾ। ਇਹ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਜਿਹੜੀ ਕਣਕ ਬਿਲਕੁਲ ਸਹੀ ਤਰੀਕੇ ਦੇ ਨਾਲ ਪੱਕਦੀ ਆ, ਬੱਲੀਆਂ 'ਚ ਪੱਕਦੀ ਆ, ਉਹੀ ਕਣਕ ਘਰੇ ਰੱਖਣੀ ਚਾਹੀਦੀ ਆ, ਉਸੇ ਦਾ ਬੀਜ ਰੱਖਣਾ ਚਾਹੀਦਾ। ਜਿਹੜੀ ਕਣਕ ਆਪਾਂ ਨਰਮ ਵੱਢ ਲੈਂਦੇ ਆ ਤੇ ਉਹਦੇ 'ਚੋਂ ਮੋਇਸਚਰ ਨਹੀਂ ਜਾਂਦਾ, ਖਰਾਬ ਹੋਣ ਦਾ ਹਮੇਸ਼ਾ ਹੀ ਖਤਰਾ ਬਣਿਆ ਰਹਿੰਦਾ। ਸੋ ਪਹਿਲੀ ਗੱਲ ਤਾਂ ਇਹ ਧਿਆਨ ਰੱਖਣਾ ਵੀ ਕਣਕ ਜਿਹੜੀ ਘਰ ਦੇ ਵਿੱਚ ਆਪਾਂ ਸਟੋਰ ਕਰਦੇ ਹਾਂ, ਖਾਣ ਵਾਸਤੇ ਕਰਦੇ ਹਾਂ ਜਾਂ ਆਪਾਂ ਆਪਾਂ ਨੂੰ ਬੀਜ ਦੇ ਵਾਸਤੇ ਚਾਹੀਦੀ ਆ, ਬਿਲਕੁਲ ਸੁੱਕੀ ਕਣਕ ਚਾਹੀਦੀ ਹੈ, ਉਹਦਾ 10 ਤੋਂ 12% ਵੱਧ ਤੋਂ ਵੱਧ ਨਮੀ ਹੋਣੀ ਚਾਹੀਦੀ ਆ। ਬਿਲਕੁਲ ਸੁੱਕੀ, ਖੇਤ ਦੇ ਵਿੱਚੋਂ ਹੀ ਪਹਿਲਾਂ ਸੁੱਕੀ ਵੱਢੋ, ਫਿਰ ਉਹਨੂੰ ਘਰੇ ਵੀ ਜਿਹੜੀ ਆਪਾਂ 1 ਜਾਂ 2 ਦਿਨ ਧੁੱਪ ਦੇ ਵਿੱਚ ਹੀ ਰੱਖੋ। ਤੇ ਫਿਰ ਜਿਹੜਾ ਦੂਜਾ ਧਿਆਨ ਰੱਖਣਾ, ਜਦੋਂ ਆਪਾਂ ਕਣਕ ਘਰ ਲੈ ਆਉਂਦੇ ਹਾਂ, ਕਈ ਵਾਰੀ ਆਪਾਂ ਧੁੱਪ ਦੇ ਵਿੱਚ ਖਿਲਾਰ ਦਿੰਦੇ ਹਾਂ। ਧੁੱਪ ਦੇ ਵਿੱਚ ਖਿਲਾਰ ਕੇ ਉਹਨੂੰ ਗਰਮ ਗਰਮ ਨੂੰ ਹੀ ਕਈ ਵਾਰੀ ਸਟੋਰ ਕਰ ਦਿੰਦੇ ਹਾਂ, ਢੋਲ ਦੇ ਵਿੱਚ ਪਾ ਦਿੰਦੇ ਹਾਂ। ਇਹ ਗਲਤੀ ਨਾ ਕਰਿਓ। ਧੁੱਪੇ ਪਈ ਕਣਕ ਨੂੰ ਛਾਂ ਦੇ ਵਿੱਚ ਕਰੋ, ਅੰਦਰ ਬਰਾਂਡੇ ਬਰੂੰਡੇ 'ਚ ਕਰ ਲਓ, ਉੱਥੇ 1 ਜਾਂ 2 ਦਿਨ ਠੰਡੀ ਹੋਣ ਦਿਓ ਕਣਕ। ਠੰਡੀ ਕਣਕ ਨੂੰ ਹੀ ਆਪਾਂ ਜਿਹੜੀ ਸਟੋਰ ਕਰਨ ਦੇ ਵਾਸਤੇ ਢੋਲ ਦੇ ਵਿੱਚ ਪਾਉਣਾ, ਕਿਉਂਕਿ ਜੇ ਗਰਮ ਕਣਕ ਨੂੰ ਆਪਾਂ ਢੋਲ ਦੇ ਵਿੱਚ ਪਾ ਦਿੰਦੇ ਹਾਂ ਤਾਂ ਉਹਦੇ ਵਿੱਚ ਨਾ ਖਰਾਬ ਹੋਣ ਦਾ ਖਤਰਾ ਬਣਿਆ ਰਹਿੰਦਾ, ਉਹਨੂੰ ਜਿਹੜਾ ਸੁਸਰੀ ਜਾਂ ਕੀੜਾ ਮਕੌੜਾ ਜ਼ਿਆਦਾ ਲੱਗਦਾ। ਸੋ ਇਹ ਬਿਲਕੁਲ ਧਿਆਨ ਦੇ ਵਿੱਚ ਰੱਖਣਾ, ਗਰਮ ਕਣਕ ਕਦੇ ਵੀ ਢੋਲ ਦੇ ਵਿੱਚ ਨਾ ਪਾਇਓ। ਦੂਸਰੀ, ਸੁਸਰੀ ਜਾਂ ਕੀੜੇ ਮਕੌੜੇ ਤੋਂ ਬਚਾਅ ਦੇ ਵਾਸਤੇ ਦੇਸੀ ਜਿਹੜੇ ਆਪਣੇ ਨੁਕਤੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਅਸੀਂ ਵਰਤਦੇ ਹਾਂ, ਅਸੀਂ ਤਾਂ ਦੋ ਹੀ ਚੀਜ਼ਾਂ ਵਰਤਦੇ ਹਾਂ। ਇੱਕ ਤਾਂ ਜੀ ਆਪਣੀਆਂ ਜਿਹੜੀਆਂ ਸੀਖਾਂ, ਅੱਗ ਚਲਾਉਣ ਵਾਲੀ ਡੱਬੀ ਹੁੰਦੀ ਆ, ਸੀਖਾਂ ਹੁੰਦੀਆਂ ਨੇ, ਸੀਖਾਂ ਦੀਆਂ ਡੱਬੀਆਂ ਆਪਾਂ ਉਹਦੇ ਵਿੱਚ ਸਿੱਟ ਦਿੰਦੇ ਹਾਂ ਤੇ ਉਹਦੇ ਨਾਲ ਕੀ ਆ, ਉਹ ਮੋਇਸਚਰ ਨੂੰ ਖਿੱਚ ਕੇ ਰੱਖਦੀ ਆ, ਮੋਇਸਚਰ ਉਹਨੂੰ ਵਧਣ ਨਹੀਂ ਦਿੰਦੀ। ਤੇ ਦੂਸਰਾ ਜਿਹੜਾ ਅਸੀਂ ਆਮ ਕਰਕੇ ਕੀ ਕਰਦੇ ਹਾਂ, ਬਹੁਤ ਥੋੜ੍ਹੀ ਜਿਹੀ ਤੂੜੀ, ਸੁੱਕੀ ਤੂੜੀ, ਬਿਲਕੁਲ ਸੁੱਕੀ ਤੂੜੀ ਥੱਲੇ ਢੋਲ ਦੇ ਵਿੱਚ ਥੱਲੇ ਪਾ ਦਿੰਦੇ ਹਾਂ, ਜ਼ਿਆਦਾ ਨਹੀਂ ਪਾਉਂਦੇ, 100 ਗ੍ਰਾਮ ਪਾਈਆ ਕਿ ਜਿਹਦੇ ਵਿੱਚ ਕਣਾ ਜਿਹਾ ਹੁੰਦਾ, ਉਹ ਜਿਹੜਾ ਕਣਾ ਜਿਹਾ ਹੁੰਦਾ ਨਾ, ਉਹ ਆਪਣੀ ਕਣਕ ਦੇ ਵਿੱਚ ਜੇ ਹੋਵੇ ਤਾਂ ਉਹਦੇ ਨਾਲ ਕੀੜਾ ਮਕੌੜਾ ਲੱਗਦਾ ਨਹੀਂ, ਉਹਨੂੰ ਜਿਹੜਾ ਆਪਾਂ ਘੁਣਾ ਕਹਿੰਦੇ ਹਾਂ, ਘੁਣਾ ਨਹੀਂ ਲੱਗਦਾ। ਸੋ ਥੋੜ੍ਹੀ ਜਿਹੀ ਤੂੜੀ ਥੱਲੇ ਪਾ ਦੇਣੀ ਹੈ ਤੇ ਉੱਪਰੋਂ ਉਹਦੇ ਵਿੱਚ ਕਣਕ ਪਾਉਣੀ ਸ਼ੁਰੂ ਕਰ ਦਿਓ। ਕਣਕ ਪਾਤੀ, ਜਿਵੇਂ ਆਪਾਂ ਉਹਦੇ ਵਿੱਚ ਫਿਰ ਜਗ੍ਹਾ ਛੱਡ ਛੱਡ ਕੇ ਜਿਹੜੀਆਂ ਦੋ ਦੋ ਚਾਰ ਚਾਰ ਡੱਬੀਆਂ ਜਿਹੜੀਆਂ ਸੀਖਾਂ ਵਾਲੀਆਂ ਨੇ, ਉਹ ਉਹਦੇ 'ਚ ਸੁੱਟ ਦਿਓ ਤੇ ਉੱਪਰ ਤੱਕ ਭਰ ਦਿਓ। ਤਿੰਨ ਚਾਰ ਜਗ੍ਹਾ 'ਤੇ ਸੀਖਾਂ ਵਾਲੀਆਂ ਡੱਬੀਆਂ ਜਿਹੜੀਆਂ ਵਿੱਚ ਸੁੱਟ ਦਿਓ ਚੰਗੀ ਤਰ੍ਹਾਂ। ਜਦੋਂ ਐਨ ਪੂਰਾ ਢੋਲ ਭਰ ਗਿਆ ਤੇ ਫਿਰ ਉਹਨੂੰ ਐਨ ਉੱਪਰੋਂ ਚੰਗੀ ਤਰ੍ਹਾਂ ਉੱਤੇ ਕੋਈ ਕਾਗਜ਼ ਵਗੈਰਾ ਧਰ ਕੇ ਬੰਦ ਕਰ ਦਿਓ। ਤੇ ਜੇ ਇਸ ਤਰ੍ਹਾਂ ਤਰੀਕੇ ਦੇ ਨਾਲ ਆਪਾਂ ਕਣਕ ਨੂੰ ਸਟੋਰ ਕਰਦੇ ਹਾਂ ਤਾਂ ਕਣਕ ਨੂੰ ਬਿਲਕੁਲ ਇੱਕ ਵੀ ਦਾਣਾ ਕਦੇ ਜਿਹੜਾ ਸੁਸਰੀ ਦਾ ਨਹੀਂ ਲੱਗਦਾ। ਅਸੀਂ ਹਰ ਵਾਰ ਸਟੋਰ ਕਰਦੇ ਹਾਂ, ਅਸੀਂ ਸਿਰਫ ਦੋ ਹੀ ਚੀਜ਼ਾਂ ਵਰਤਦੇ ਹਾਂ ਤੇ ਇੱਕ ਡੱਬੀਆਂ ਸੀਖਾਂ ਵਾਲੀਆਂ ਤੇ ਦੂਸਰੀ ਥੋੜ੍ਹੀ ਜਿਹੀ ਤੂੜੀ ਪਾ ਲੈਂਦੇ ਹਾਂ। ਤੇ ਕਈ ਜ਼ਿਮੀਂਦਾਰ ਕਣਕ ਦੇ ਵਿੱਚ ਜਿਹੜਾ ਆਪਾਂ ਲਸਣ ਦੀਆਂ ਗੁੱਠੀਆਂ ਵੀ ਪਾ ਦਿੰਦੇ ਨੇ, ਤੇ ਲਸਣ ਦੀਆਂ ਗੰਢੀਆਂ, ਸੁੱਕੀਆਂ ਗੰਢੀਆਂ ਤਾਂ ਤੁਸੀਂ ਪਾ ਦਿੰਦੇ, ਜੇ ਕਈ ਵਾਰੀ ਉਹਦੇ 'ਚ ਮੋਇਸਚਰ ਹੋਵੇ ਨਾ, ਕਣਕ ਖਰਾਬ ਹੋਣ ਦਾ ਖਤਰਾ ਹੁੰਦਾ। ਤੇ ਜਾਂ ਫਿਰ ਜ਼ਿਮੀਂਦਾਰ ਨਿੰਮ ਦੀਆਂ ਜਿਹੜੀਆਂ ਦਾਤਣਾਂ ਜਾਂ ਡੱਕੇ ਜੇ, ਉਹ ਵੀ ਤੁਸੀਂ ਸੁੱਕੇ ਪਾ ਸਕਦੇ ਹੋ, ਜਾਂ ਨਿੰਮ ਦੇ ਪੱਤੇ, ਨਿੰਮ ਦੇ ਪੱਤੇ ਗਿੱਲੇ ਗਿੱਲੇ ਨਾ ਪਾਇਓ, ਸੁਕਾ ਕੇ ਪੱਤੇ ਤੇ ਕਿਸੇ ਪੋਟਲੀ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਉਹ ਵੀ ਪਾ ਸਕਦੇ ਹੋ। ਉਹਦੇ ਨਾਲ ਵੀ ਜਿਹੜੀ ਆਪਣੀ ਕਣਕ ਨੂੰ ਬਿਲਕੁਲ ਨਹੀਂ ਲੱਗਦਾ, ਕਿਉਂਕਿ ਨਿੰਮ ਦੇ ਵਿੱਚੋਂ ਵੀ ਇੱਕ ਖਾਸ ਕਿਸਮ ਦੀ ਗੰਧ ਆਉਂਦੀ ਹੈ, ਜਿਹਦੇ ਕਰਕੇ ਜਿਹੜਾ ਕੀੜਾ ਮਕੌੜਾ ਜਿਹੜਾ ਨੇੜੇ ਨਹੀਂ ਆਉਂਦਾ ਛੇਤੀ ਕੀਤੇ।
ਤੇ ਇਹ ਤਾਂ ਬਿਲਕੁਲ ਹੀ ਨਹੀਂ ਭੁੱਲਣਾ ਵੀ ਕਣਕ ਦਾ ਜਿਹੜਾ ਮੋਇਸਚਰ ਹੈ ਉਹਨੂੰ ਐਨ ਬਿਲਕੁਲ ਸੁੱਕੀ ਕਣਕ, ਦੰਦ ਥੱਲੇ ਦੱਬ ਕੇ ਦੇਖੋ ਕੜਕ ਦੇਣੇ ਬੋਲਦੀ ਹੋਵੇ, ਉਹੀ ਕਣਕ ਜਿਹੜੀ ਆਪਾਂ ਢੋਲ ਦੇ ਵਿੱਚ ਪਾਉਣੀ ਆ। ਨਮੀ ਨੂੰ ਬੜਾ ਧਿਆਨ 'ਚ ਰੱਖਣਾ, 10 ਤੋਂ 12% ਨਮੀ ਜਿਹੜੀ ਹੋਣੀ ਚਾਹੀਦੀ ਹੈ। ਜੇ ਆਪਾਂ ਥੋੜ੍ਹੀ ਨਮੀ ਵਾਲੀ ਕਣਕ ਢੋਲ ਦੇ ਵਿੱਚ ਪਾ ਦੇਣਾ ਨਾ, ਫਿਰ ਉਹ ਖਰਾਬ ਹੋ ਜਾਂਦੀ ਆ। ਉਹਦਾ ਕਈ ਵਾਰ ਤਾਂ ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਵੀ ਆਟਾ ਬਣ ਗਿਆ। ਸੋ ਦੋਸਤੋ, ਅੱਜ ਵੀਡੀਓ ਦੇ ਵਿੱਚ ਇੰਨੀ ਕੁ ਗੱਲਬਾਤ ਕਰਨੀ ਸੀ। ਸੋ ਇਹ ਬਿਨਾਂ ਜਿਹੜੀ ਆਪਾਂ ਸਲਫਾਸ ਦੀਆਂ ਗੋਲੀਆਂ ਤੋਂ ਜਿਹੜੀ ਘਰ ਦੇ ਵਾਸਤੇ ਤੁਸੀਂ ਕਣਕ ਸਟੋਰ ਕਰਨੀ ਹੈ, ਉਹਦੇ ਵਿੱਚ ਉਹ ਬਿਲਕੁਲ ਹੀ ਦੇਸੀ ਤਰੀਕਾ ਵਰਤੋ, ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਕਣਕ ਤੁਹਾਡੀ ਕਦੇ ਖਰਾਬ ਨਹੀਂ ਹੁੰਦੀ। ਹਾਂ, ਜਿਹੜੀ ਕਣਕ ਤੁਸੀਂ ਬਿਜਾਈ ਦੇ ਵਾਸਤੇ ਵਰਤਣੀ ਆ, ਉਹਦੇ ਵਿੱਚ ਤੁਸੀਂ ਅਲੱਗ ਜੇ ਰੱਖਦੇ ਹੋ ਢੋਲ, ਜੇ ਉਹਦੇ ਵਿੱਚੋਂ ਹੀ ਰੱਖਦੇ ਹੋ ਫਿਰ ਤਾਂ ਜੇ ਉਸੇ ਕਣਕ ਚੋਂ ਹੀ ਬਿਜਾਈ ਵਾਸਤੇ, ਉਸੇ ਵਿੱਚੋਂ ਹੀ ਆਪਾਂ ਘਰ ਦੇ ਵਾਸਤੇ ਵਰਤਣੀ ਹੈ, ਫਿਰ ਤਾਂ ਬਿਲਕੁਲ ਹੀ ਜਿਹੜੀ ਆਪਣੇ ਸਲਫਾਸ ਵਾਲੀ ਗੋਲੀ ਉਹ ਨਾ ਵਰਤੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।